ਤਸਵੀਰਾਂ ਦੇ ਵਿੱਚ ਤੁਸੀਂ ਜਿਹੜੀ ਇਹ ਲੜਕੀ ਅਤੇ ਉਸ ਦੀ ਮਾਂ ਦੇਖ ਰਹੇ ਜੋ, ਇਹਨਾਂ ਵੱਲੋਂ ਪੰਜਾਬ ਦੇ ਵਿੱਚ ਸੱਤ ਨੌਜਵਾਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੈ। ਇਹ ਮਾਂ ਆਪਣੀ ਧੀ ਦਾ ਰਿਸ਼ਤਾ ਅਤੇ ਕਨੇਡਾ ਦੇ ਸੁਪਨੇ ਦਿਖਾ ਕੇ ਵਿਅਕਤੀਆਂ ਨੂੰ ਠੱਗਦੀ ਸੀ। ਇਸ ਨੇ ਆਪਣੀ ਧੀ ਦਾ ਰਿਸ਼ਤਾ ਸੱਤ ਲੋਕਾਂ ਦੇ ਨਾਲ ਕੀਤਾ। ਸੱਤੇ ਲੋਕਾਂ ਨੂੰ ਇਸ ਨੇ ਕਨੇਡਾ ਲੈ ਜਾਣ ਦਾ ਸੁਪਨਾ ਦਿਖਾਇਆ ਕਿ ਮੇਰੀ ਧੀ ਬਾਹਰ ਸੈਟਲ ਹੈ, ਤੁਹਾਨੂੰ ਵੀ ਕਨੇਡਾ ਲੈ ਕੇ ਜਾਵੇਗੀ। ਦੱਸਦੇ ਹਾਂ ਪੂਰੀ ਗੱਲਬਾਤ, ਕੀ ਹੈ ਪੂਰਾ ਮਾਮਲਾ ਤੇ ਕੌਣ ਹੈ ਇਹ ਕੁੜੀ ਅਤੇ ਉਸ ਦੀ ਮਾਂ। ਕਨੇਡਾ 'ਚ ਸੈਟਲ ਹੋਣ ਦਾ ਸੁਪਨਾ ਦਿਖਾ ਕੇ ਮਾਂ ਧੀ ਨੇ ਪੰਜਾਬ ਦੇ ਸੱਤ ਨੌਜਵਾਨਾਂ ਤੋਂ ਲਗਭਗ 1.5 ਕਰੋੜ ਰੁਪਏ ਠੱਗ ਲਏ। ਕਨੇਡਾ 'ਚ ਰਹਿਣ ਵਾਲੀ ਹਰਪ੍ਰੀਤ ਉਰਫ ਹੈਰੀ ਵੀਡੀਓ ਕਾਲ ਤੇ ਫੋਟੋ ਰਾਹੀਂ ਪੰਜਾਬ ਦੇ ਨੌਜਵਾਨਾਂ ਨਾਲ ਮੰਗਣੀ ਕਰਵਾਉਂਦੀ ਸੀ। ਇਸ ਤੋਂ ਬਾਅਦ ਉਸ ਦੀ ਮਾਂ ਅਤੇ ਆਪਣੇ ਆਪ ਨੂੰ ਗਰੀਬ ਤੇ ਬੇਸਹਾਰਾ ਦੱਸ ਕੇ ਨੌਜਵਾਨਾਂ ਤੋਂ ਪੈਸੇ ਦੀ ਮੰਗ ਕਰਦੀ ਸੀ। ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਮੁੱਖ ਮੁਲਜ਼ਮ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ ਹੈ। ਪੰਜਾਬ ਦੇ ਲੁਧਿਆਣਾ ਦੇ ਖੰਨਾ ਦੇ ਰਹਿਣ ਵਾਲੇ ਮਾਂ ਧੀ ਨੇ ਸੱਤ ਨੌਜਵਾਨਾਂ ਨੂੰ ਵਿਆਹ ਤੇ ਕਨੇਡਾ 'ਚ ਸੈਟਲ ਹੋਣ ਦਾ ਸੁਪਨਾ ਦਿਖਾ ਕੇ ਲਗਭਗ 1.5 ਕਰੋੜ ਰੁਪਏ ਦੀ ਠੱਗੀ ਮਾਰੀ। ਕਨੇਡਾ 'ਚ ਰਹਿਣ ਵਾਲੀ ਇੱਕ ਔਰਤ ਦੀ ਧੀ ਹਰਪ੍ਰੀਤ ਕੌਰ ਉਰਫ ਹੈਰੀ ਵੀਡੀਓ ਕਾਲ ਤੇ ਫੋਟੋਆਂ ਰਾਹੀਂ ਪੰਜਾਬ ਦੇ ਨੌਜਵਾਨਾਂ ਦੇ ਨਾਲ ਮੰਗਣੀ ਕਰਵਾਉਂਦੀ ਸੀ। ਇਸ ਤੋਂ ਬਾਅਦ ਉਸ ਦੀ ਮਾਂ ਨੌਜਵਾਨਾਂ ਤੋਂ ਪੈਸੇ ਮੰਗਦੀ ਸੀ। ਉਹ ਗਰੀਬ ਤੇ ਬੇਸਹਾਰਾ ਹੈ। ਵਿਆਹ ਅਤੇ ਕਨੇਡਾ 'ਚ ਸੈਟਲ ਹੋਣ ਦੇ ਸੁਪਨੇ ਦੇਖਣ ਵਾਲੇ ਨੌਜਵਾਨ ਉਸ ਦੇ ਜਾਲ ਵਿੱਚ ਫਸ ਜਾਂਦੇ ਸਨ। ਇਸ ਮਾਮਲੇ 'ਚ ਪੁਲਿਸ ਨੇ ਮੁੱਖ ਦੋਸ਼ੀ ਮਾਂ ਸੁਖਦਰਸ਼ਨ ਕੌਰ ਤੇ ਉਸ ਦੇ ਪੁੱਤਰ ਮਨਪ੍ਰੀਤ ਸਿੰਘ ਤੇ ਸਾਥੀ ਅਸ਼ੋਕ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਹਰਪ੍ਰੀਤ ਕੌਰ ਵਿਰੁੱਧ ਲੁੱਕ ਆਊਟ ਸਰਕੂਲਰ ਨੋਟਿਸ ਜਾਰੀ ਕੀਤਾ ਹੈ। ਇਹ ਇੱਕ ਕਾਨੂੰਨੀ ਕਾਰਵਾਈ ਹੈ ਜਿਸ 'ਚ ਵਿਅਕਤੀ ਨੂੰ ਦੇਸ਼ ਤੋਂ ਬਾਹਰ ਜਾਣ ਤੋਂ ਰੋਕਿਆ ਜਾਂਦਾ ਹੈ, ਖਾਸ ਕਰਕੇ ਜਦੋਂ ਉਹ ਕਾਨੂੰਨੀ ਜਾਂਚ ਅਧੀਨ ਹੋਵੇ। ਦੋਸ਼ੀ ਅਖਬਾਰਾਂ 'ਚ ਇਸ਼ਤਿਹਾਰ ਦਿੰਦੇ ਸਨ। ਲੁਧਿਆਣਾ ਦੇ ਖੰਨਾ ਦੇ ਰਹਿਣ ਵਾਲੀ ਸੁਖਦਰਸ਼ਨ ਕੌਰ ਤੇ ਵਰਕ ਪਰਮਿਟ ਤੇ ਕਨੇਡਾ ਵਿੱਚ ਰਹਿ ਰਹੀ ਹਰਪ੍ਰੀਤ ਅਖਬਾਰਾਂ 'ਚ ਇਸ਼ਤਿਹਾਰ ਦਿੰਦੇ ਸਨ। ਇਹ ਲੋਕ ਕਨੇਡਾ ਜਾਣ ਦੇ ਇੱਛੁਕ ਨੌਜਵਾਨਾਂ ਦੇ ਪਰਿਵਾਰਾਂ ਨਾਲ ਇੱਕ ਸਥਾਨਕ ਮੈਚ ਮੇਕਰ ਰਾਹੀਂ ਸੰਪਰਕ ਕਰਦੇ ਸਨ। ਸੁਖਦਰਸ਼ਨ ਕੌਰ ਆਪਣੀ ਧੀ ਦਾ ਵਿਆਹ ਪ੍ਰਸਤਾਵ ਦਿੰਦੀ ਸੀ ਤੇ ਵੀਡੀਓ ਕਾਲ ਤੇ ਉਸ ਦੀ ਮੰਗਣੀ ਕਰਾਉਂਦੀ ਸੀ। ਮੰਗਣੀ ਤੋਂ ਬਾਅਦ ਸੁਖਦਰਸ਼ਨ ਆਪਣੇ ਆਪ ਨੂੰ ਗਰੀਬ ਦੱਸ ਕੇ ਪੈਸੇ ਠੱਗਦੀ ਸੀ। ਇਹਨਾਂ ਦਾ ਇਹ ਪਰਦਾਫਾਸ਼ ਕਿੱਦਾਂ ਹੋਇਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਹਰਪ੍ਰੀਤ ਪੜ੍ਹਾਈ, ਦਵਾਈਆਂ, ਕਿਰਾਇਆ ਤੇ ਫੀਸ ਦੇ ਨਾਮ ਤੇ ਕਨੇਡਾ ਤੋਂ ਪੈਸੇ ਮੰਗਦੀ ਸੀ। ਪੈਸੇ ਮਿਲਣ ਤੋਂ ਬਾਅਦ ਜਾਂ ਤਾਂ ਕਾਲ ਚੁੱਕਣਾ ਬੰਦ ਕਰ ਦਿੰਦੀ ਸੀ ਜਾਂ ਵਿਆਹ ਦੀ ਤਰੀਕ ਮੁਲਤਵੀ ਕਰ ਦਿੰਦੀ ਸੀ। ਇਸ ਧੋਖਾਧੜੀ ਦਾ ਪਰਦਾਫਾਸ਼ ਉਦੋਂ ਹੋਇਆ ਜਦੋਂ 27 ਸਾਲਾ ਜਸਦੀਪ ਸਿੰਘ ਹਰਪ੍ਰੀਤ ਨਾਲ 10 ਜੁਲਾਈ ਨੂੰ ਮੰਗਣੀ ਹੋਈ ਸੀ। ਇਸ ਮੰਗਣੀ ਅਸਲੀ ਕੁੜੀ ਨਾਲ ਨਹੀਂ, ਸਗੋਂ ਉਸ ਦੀ ਫੋਟੋ ਨਾਲ ਹੋਣੀ ਸੀ। ਇਸ ਮਾਮਲੇ ਦਾ ਖੁਲਾਸਾ ਉਦੋਂ ਹੋਇਆ ਜਦੋਂ ਰਾਜਵਿੰਦਰ ਸਿੰਘ ਨਾਮਕ ਨੌਜਵਾਨ, ਜੋ ਪਹਿਲਾਂ ਹੀ ਗਰੋਹ ਦਾ ਸ਼ਿਕਾਰ ਬਣ ਚੁੱਕਾ ਸੀ, ਨੂੰ ਸੁਖਦਰਸ਼ਨ ਵੱਲੋਂ ਗਲਤੀ ਨਾਲ ਭੇਜਿਆ ਗਿਆ ਇੱਕ WhatsApp note ਮਿਲਿਆ। ਇਸ ਮਾਮਲੇ 'ਚ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਹੋਟਲ ਤੇ ਛਾਪਾ ਮਾਰਿਆ ਤੇ ਸਮਾਰੋਹ ਨੂੰ ਰੋਕ ਦਿੱਤਾ।
ਲਗਭਗ 1.5 ਕਰੋੜ ਰੁਪਏ ਦੀ ਧੋਖਾਧੜੀ ਹੋ ਗਈ ਸੀ ਹੁਣ ਤੱਕ। ਪੁਲਿਸ ਜਾਂਚ 'ਚ ਸਾਹਮਣੇ ਆਇਆ ਕਿ ਪਿਛਲੇ 2 ਸਾਲਾਂ 'ਚ ਮਾਂ ਤੇ ਪੁੱਤ ਦੇ ਬੈਂਕ ਖਾਤਿਆਂ ਵਿੱਚ ਲਗਭਗ 1.5 ਕਰੋੜ ਰੁਪਏ ਦਾ ਲੈਣ ਦੇਣ ਹੋਇਆ। ਇਸ ਗਰੋਹ ਨੇ ਰਾਜਵਿੰਦਰ ਸਿੰਘ ਬਠਿੰਡਾ, ਜਸਦੀਪ ਸਿੰਘ ਖੰਨਾ, ਗਗਨਦੀਪ ਸਿੰਘ ਰਾਏਕੋਟ, ਕਮਲਜੀਤ ਸਿੰਘ ਮੋਗਾ, ਰੁਪਿੰਦਰ ਸਿੰਘ ਸ਼ਾਹਕੋਟ, ਗੋਰਾ ਸਿੰਘ ਮੋਗਾ ਤੇ ਸ਼ੁੱਧ ਸਿੰਘ ਮਾਛੀਵਾੜਾ ਨਾਮਕ ਨੌਜਵਾਨਾਂ ਨੂੰ ਆਪਣਾ ਸ਼ਿਕਾਰ ਬਣਾਇਆ। ਦਰਸ਼ਕੋ, ਅੱਜ ਕੱਲ ਕਿੱਦਾਂ ਇਹ ਲੋਕ ਠੱਗੀਆਂ ਮਾਰ ਰਹੇ ਹਨ, ਤੁਸੀਂ ਵੀ ਅੱਗੇ ਤੋਂ ਸਾਵਧਾਨ ਰਹੋ। ਕਨੇਡਾ ਜਾਂ ਹੋਰ ਕਿਸੇ ਦੇਸ਼ ਜਾਣ ਦਾ ਤੁਹਾਡੇ ਤੇ ਭੂਤ ਸਵਾਰ ਹੋਇਆ ਹੁੰਦਾ ਹੈ, ਪਰ ਤੁਸੀਂ ਇਹ ਜ਼ਰੂਰ ਜਾਂਚ ਲਓ, ਤੁਸੀਂ ਜੋ ਰਸਤਾ ਅਪਣਾ ਰਹੇ ਹੋ ਉਹ ਸਹੀ ਹੈ, ਕਿਤੇ ਤੁਹਾਡੇ ਨਾਲ ਵੀ ਇਦਾਂ ਦੀ ਠੱਗੀ ਨਾ ਹੋ ਜਾਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਲੋਕਾਂ ਨੂੰ ਇਹ ਜਾਣਕਾਰੀ ਪਹੁੰਚ ਸਕੇ ਅਤੇ ਅੱਗੇ ਤੋਂ ਇਹਨਾਂ ਵਰਗੇ ਹੋਰ ਲੋਕਾਂ ਦਾ ਸ਼ਿਕਾਰ ਹੋਣ ਤੋਂ ਲੋਕ ਬਚ ਜਾਣ।